ਸਟਾਰਟ। ਆਉਣ ਵਾਲੇ ਬਰਸਾਤ ਦੇ ਮੌਸਮ ਵਿੱਚ ਪੰਜਾਬ ਦੇ ਲੋਕਾਂ ਨੂੰ ਉਨ੍ਹਾਂ ਵੱਲੋਂ ਕੁਦਰਤ ਦੇ ਵਸੀਲਿਆਂ ਨਾਲ ਕੀਤੇ ਜਾ ਰਹੇ ਖਿਲਵਾੜ ਦੇ ਨਤੀਜਿਆਂ ਨੂੰ ਭੁਗਤਣ ਲਈ ਤਿਆਰ ਰਹਿਣਾ ਪਵੇਗਾ। ਡੰਡੀ। ਪੰਜਾਬ ਨੂੰ ਰਿਸ਼ੀਆਂ-ਮੁਨੀਆਂ, ਭਗਤਾਂ-ਸੰਤਾਂ ਅਤੇ ਗੁਰੂਆਂ-ਪੀਰਾਂ ਦੀ ਧਰਤੀ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਹਮੇਸ਼ਾਂ ਕੁਦਰਤ ਦੇ ਵਸੀਲਿਆਂ ਦਾ ਸਤਿਕਾਰ ਹੀ ਨਹੀਂ ਕੀਤਾ ਸਗੋਂ ਉਨ੍ਹਾਂ ਦੀ ਗੋਦ ਦਾ ਨਿੱਘ ਮਾਣਦੇ ਹੋਏ ਪਰਮਾਤਮਾ ਦੀ ਭਗਤੀ ਵੀ ਕੀਤੀ ਪਰ ਅੱਜ ਅਸੀਂ ਆਪਣੇ ਕੁਦਰਤੀ ਵਸੀਲਿਆਂ ਦਾ ਘਾਣ ਕਰ ਰਹੇ ਹਾਂ ਜਿਸ ਨਾਲ ਕੁਦਰਤ ਦਾ ਸੰਤੁਲਨ ਵਿਗੜ ਰਿਹਾ ਹੈ। ਡੰਡੀ। ਇਸ ਸਮੇਂ ਪੰਜਾਬ ਦੇ ਜੰਗਲ ਅਤੇ ਬੀੜਾਂ ਖਤਮ ਹੋਣ ਕਿਨਾਰੇ ਹਨ। ਡੰਡੀ। ਜੰਗਲਾਂ ਨੂੰ ਬਿਨਾਂ ਸੋਚੇ-ਸਮਝੇ ਕੱਟਿਆ ਜਾ ਰਿਹਾ ਹੈ। ਡੰਡੀ। ਜ਼ਮੀਨ ਨੂੰ ਵਾਹੀਯੋਗ ਬਣਾਉਣ ਲਈ ਖੇਤਾਂ ਵਿੱਚੋਂ ਰੁੱਖਾਂ ਨੂੰ ਵੱਢਿਆ ਜਾ ਰਿਹਾ ਹੈ। ਡੰਡੀ। ਖੂਹਾਂ ਦੀ ਥਾਂ ਬਿਜਲੀ ਦੀਆਂ ਮੋਟਰਾਂ ਜਾਂ ਡੀਜ਼ਲ ਇੰਜਣਾਂ ਨੇ ਲੈ ਲਈ ਹੈ। ਡੰਡੀ। ਪਹਿਲਾਂ ਖੂਹਾਂ ਉੱਤੇ ਹਲਟ ਚਲਾਉਣ ਲਈ ਛਾਂਦਾਰ ਪੌਦੇ ਲਗਾਏ ਜਾਂਦੇ ਸਨ ਪਰ ਹੁਣ ਖੂਹਾਂ ਦਾ ਜ਼ਮਾਨਾ ਹੀ ਚਲਾ ਗਿਆ ਹੈ। ਡੰਡੀ। ਖੂਹ ਖਤਮ ਹੋਣ ਨਾਲ ਦਰਖਤ ਖਤਮ ਹੋ ਗਏ ਹਨ। ਡੰਡੀ। ਪਹਿਲਾਂ ਖੂਹਾਂ ਅਤੇ ਤੋੜਾਂ ਲਈ ਜ਼ਮੀਨ ਰਾਖਵੀਂ ਰੱਖੀ ਜਾਂਦੀ ਸੀ ਅਤੇ ਇਹਨਾਂ ਵਿੱਚ ਵੱਧ ਤੋਂ ਵੱਧ ਦਰਖਤ ਲਗਾਏ ਜਾਂਦੇ ਸਨ। ਡੰਡੀ। ਹੁਣ ਖੁਦਾਈ ਦੀ ਨਵੀਂ ਸਮੱਸਿਆ ਸ਼ੁਰੂ ਹੋ ਗਈ ਹੈ ਜਿਸ ਨਾਲ ਪਹਾੜੀ ਇਲਾਕਿਆਂ ਅਤੇ ਰੈਡੀ ਸਟਾਰਟ। ਸਰਕਾਰ ਦੇ ਸੁਹਿਰਦ ਯਤਨਾਂ ਸਦਕਾ ਸਿੱਖਿਆ ਵਿਕਾਸ ਸੂਚੀ ਵਿੱਚ ਕੇਰਲ ਅਤੇ ਤਾਮਿਲਨਾਡੂ ਤੋਂ ਬਾਅਦ ਪੰਜਾਬ ਵੀ ਤੀਸਰੇ ਸਥਾਨ ਉੱਤੇ ਪਹੁੰਚ ਗਿਆ ਹੈ। ਡੰਡੀ। ਪੜ੍ਹੋ ਪੰਜਾਬ ਮੁਹਿੰਮ ਨੇ ਵੀ ਸ਼ਾਨਦਾਰ ਪ੍ਰਾਪਤੀ ਕੀਤੀ ਹੈ। ਡੰਡੀ। ਰਾਜ ਦੇ ਇੱਕੀ ਪਛੜੇ ਬਲਾਕਾਂ ਵਿੱਚ ਆਦਰਸ਼ ਸਕੂਲਾਂ ਦੀ ਸਥਾਪਤੀ ਕਰਕੇ ਵੀ ਪੰਜਾਬ ਮੋਹਰੀ ਰਿਹਾ ਹੈ। ਡੰਡੀ। ਸਰਵ ਸਿੱਖਿਆ ਅਭਿਆਨ ਪ੍ਰੋਗਰਾਮ ਲਾਗੂ ਹੋਣ ਨਾਲ ਬਿਨਾਂ ਸ਼ੱਕ ਸਿੱਖਿਆ ਦੇ ਮਿਆਰ ਅਤੇ ਬੁਨਿਆਦੀ ਢਾਂਚੇ ਵਿੱਚ ਸੁਧਾਰ ਹੋਇਆ ਹੈ। ਡੰਡੀ। ਭਾਵੇਂ ਇਸ ਪ੍ਰੋਗਰਾਮ ਤਹਿਤ ਫਰਨੀਚਰ ਮੁਹੱਈਆ ਕਰਵਾਉਣ ਦਾ ਕੋਈ ਉਪਬੰਧ ਨਹੀਂ ਹੈ। ਡੰਡੀ। ਸਾਡੀ ਸਰਕਾਰ ਨੇ ਸਾਲ ਵੀਹ ਸੌ ਗਿਆਰਾਂ ਵਿੱਚ ਇੱਕੋ ਵਾਰ ਰਾਜ ਦੇ ਸਾਰੇ ਸਰਕਾਰੀ ਪ੍ਰਾਇਮਰੀ ਸਕੂਲਾਂ ਵਿੱਚ ਫਰਨੀਚਰ ਖਰੀਦਣ ਲਈ ਸੱਠ ਕਰੋੜ ਰੁਪਏ ਦਾ ਉਪਬੰਧ ਕਰਨ ਦਾ ਫੈਸਲਾ ਕੀਤਾ ਹੈ, ਤਾਂ ਜੋ ਸਾਡੇ ਸਕੂਲਾਂ ਵਿੱਚ ਇਸ ਮੁੱਢਲੀ ਲੋੜ ਨੂੰ ਪੂਰਾ ਕੀਤਾ ਜਾ ਸਕੇ ਜੋ ਆਜ਼ਾਦੀ ਪ੍ਰਾਪਤੀ ਤੋਂ ਬਾਅਦ ਹੁਣ ਤੱਕ ਨਸੀਬ ਨਹੀਂ ਹੋਈ ਸੀ। ਡੰਡੀ। ਇਸ ਤਰ੍ਹਾਂ ਰਾਜ ਸਰਕਾਰ ਮਿਡ ਡੇ ਮੀਲ ਸਕੀਮ ਦੇ ਅਧੀਨ ਆਉਂਦੇ ਸਾਰੇ ਸਕੂਲਾਂ ਨੂੰ ਮੁਫਤ ਬਰਤਨ ਮੁਹੱਈਆ ਕਰਵਾਏਗੀ। ਡੰਡੀ। ਇਸ ਮੰਤਵ ਲਈ ਨਵੀਂ ਪਲਾਨ ਸਕੀਮ ਅਧੀਨ ਨੌਂ ਕਰੋੜ ਰੁਪਏ ਦੀ ਰਾਸ਼ੀ ਦਾ ਉਪਬੰਧ ਕੀਤਾ ਗਿਆ ਹੈ। ਡੰਡੀ। ਸਰਕਾਰੀ ਸਕੂਲਾਂ ਵਿੱਚ ਦਸਵੀਂ ਜਮਾਤ ਤੱਕ ਪੜ੍ਹਨ ਵਾਲੀਆਂ ਲੜਕੀਆਂ ਤੋਂ ਮੌਜੂਦਾ ਸਮੇਂ ਵਿੱਚ ਕੋਈ ਟਿਊਸ਼ਨ ਫੀਸ ਨਹੀਂ ਲਈ ਜਾਂਦੀ, ਭਾਵੇਂ ਕਿ ਸਕੂਲ ਪ੍ਰਸ਼ਾਸਨ ਵੱਲੋਂ ਚਲਾਏ ਜਾ ਰਹੇ ਪ੍ਰਬੰਧ ਲਈ ਕੁਝ।